ਚਾਰ ਸਾਰੀਆਂ ਪਾਰਟੀਆਂ ਨੇ ਕਾਰਪੋਰੇਟ ਦੇ ਪੱਖ ਦੇ ਵਿੱਚ ਆਪਣਾ ਫੈਸਲਾ ਲੈ ਲਿਆ। ਲੋਕ ਭਲਾ ਵੋਟ ਉਹਨਾਂ ਨੂੰ।
मैं मंजीत सिंह राय, प्रेसिडेंट भारतीय किसान यूनियन दुआबा। आज हमने यहाँ पर खुली चुनौती दी है पंजाब सरकार को, सीएम भगवंत मान जी को और उनके जो हाउसिंग मिनिस्टर हैं मुंडिया साहब और उनके जो अमन अरोड़ा जी प्रेसिडेंट हैं उनको। तो उनको हमने बोला कि आप आकर हमको समझाएं, हमारे किसान वो सब आए हैं जिनकी ज़मीन इन्होंने नोटिफाई की है लैंड पूलिंग पॉलिसी के लिए, तो उनको आप समझाएं कि लैंड पूलिंग पॉलिसी किसानों के पक्ष में कैसे है। तो हमारा मानना ये है कि किसानों के पक्ष में आ, कुछ नहीं है, किसानों की खुली लूट हो रही है, किसानों को कुछ भी नहीं दिया जाएगा। जो ये कह रहे हैं कि एक हज़ार रेजिडेंशियल प्लाट देंगे और दो सौ गज कमर्शियल देंगे, तो ये सब झूठ है, क्योंकि उसका भी इन्होंने साठ परसेंट डेवलपमेंट चार्ज वो किसान से लेना है। तो इसका मीनिंग यही हुआ कि ये किसान से ज़मीन जितनी ले रहे हैं उसको कुछ भी नहीं दे रहे, जितना उसको लौटाना है उसका भी साठ परसेंट डेवलपमेंट चार्ज लेना है। तो फिर भाई कैसे किसानों के पक्ष में है? और दूसरी बात ये कह रहे हैं कि हमने पचास हज़ार शुरू में देना है और एक लाख जो है वो तब तक देना है जब तक ज़मीन आपकी डेवलप नहीं होती। तो तीन साल का पीरियड रखा है इनकी पॉलिसी में इन्होंने, तो तीन साल के बाद फिर क्या होगा? जो आज तक जितनी इन्होंने इनकी जो डेवलपमेंट अथॉरिटी हैं वो गमाडा है, गलाडा है, पुड्डा है, जहाँ इनकी इम्प्रूवमेंट ट्रस्ट की जो अथॉरिटी है, तो जितने उन्होंने आज तक कॉलोनियाँ डेवलप की हैं उसको तीस तीस साल हो गए, आज तक एक भी कॉलोनी जो है पूरी सेल नहीं हुई, ऐसे खाली पड़ी हैं। तो उनमें सब में ये कह सकते हैं जंगल बना हुआ है। तो ये किसान का रह गुजर, उसका रोजी रोटी का क्या इन्होंने बंदोबस्त किया है? और जो एक अकेला परिवार।
ਉਦੋਂ ਤਾਂ ਉੱਨੀ ਸੌ ਅਠਾਰਾਂ ਵੀਹ ਦੇ ਵਿੱਚ ਉਹ ਛੱਡ ਕੇ ਮੁਲਕ ਚਲੇ ਗਏ, ਪੰਜਾਬ ਤੋਂ ਪ੍ਰਵਾਸ ਕਰਕੇ ਜਾਣਾ ਹੋਇਆ, ਪਹਿਲਾਂ ਬੰਨਿਆ ਪਿਆ ਵਾ। ਇਸ ਕਿਸਮ ਦੀਆਂ ਸਥਿਤੀਆਂ ਦਾ ਤੋਂ ਇਸ ਪਾਰਟੀ ਦੇ ਤੁਸੀਂ ਉਸੇ ਕਿਸਮ ਦੀ ਲੜਾਈ ਦੇ ਪਾਤਰ ਹੋ ਜਿਹੜਾ।
ਕਿਸਾਨਾਂ ਦੇ ਧਰਨੇ 'ਚ ਤੁਸੀਂ ਵੀ ਸ਼ਮੂਲੀਅਤ ਕੀਤੀ ਹੈ, ਲੱਗਦਾ ਵਪਾਰੀ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਿਆ?
ਦੇਖੋ ਜੀ, ਇਸ ਤਰ੍ਹਾਂ ਹੈ, ਆਹ ਝਾੜੂ ਦੀ ਸਰਕਾਰ, ਹੋਰ ਵੀ ਸਰਕਾਰਾਂ ਆਈਆਂ, ਕਾਂਗਰਸ ਦੀ ਵੀ ਆਈ, ਅਕਾਲੀ ਦਲ ਬਾਦਲ ਔਰ ਭਾਜਪਾ ਦੀ ਵੀ ਆਈ, ਪਹਿਲੀ ਵਾਰੀ ਆ ਝਾੜੂ ਦੀ ਸਰਕਾਰ ਆਈ ਹੈਗੀ ਔਰ ਇੰਨੇ ਭਾਰੀ ਬਹੁਮਤ ਦੇ ਨਾਲ ਵਿਦ ਬਾਨਵੇਂ ਐਮਐਲਏਜ਼ ਲੈ ਕੇ ਇਹ ਗਵਰਨਮੈਂਟ ਬਣੀ। ਪਰ ਇਸ ਤਰ੍ਹਾਂ ਦੀ ਜ਼ਾਲਿਮ, ਇਸ ਤਰ੍ਹਾਂ ਦੀ ਨਾਦਰਸ਼ਾਹੀ ਫਰਮਾਨ ਜਾਰੀ ਕਰਨ ਵਾਲੀ ਗਵਰਨਮੈਂਟ ਅਸੀਂ ਅੱਜ ਤੱਕ ਨਹੀਂ ਵੇਖੀ।
ਦੇਖੋ, ਅਸੀਂ ਜਿਹੜੇ ਵਪਾਰੀ ਹੈਗੇ ਆ ਟੈਕਸਟਾਈਲ ਦੇ, ਹੌਜ਼ਰੀ ਦੇ, ਲੁਧਿਆਣਾ ਸ਼ਹਿਰ ਤੁਹਾਨੂੰ ਪਤਾ ਵੀ ਮੈਨਚੈਸਟਰ ਆਫ ਇੰਡੀਆ ਦਾ ਦੇ ਨਾਮ ਤੇ ਮਸ਼ਹੂਰ ਹੈ। ਇੱਥੇ ਦੀ ਸਾਈਕਲ ਇੰਡਸਟਰੀ ਔਰ ਟੈਕਸਟਾਈਲ ਇੰਡਸਟਰੀ ਬਹੁਤ ਮਸ਼ਹੂਰ ਹੈ। ਮੈਂ ਵੀ ਟੈਕਸਟਾਈਲ ਹੌਜ਼ਰੀ ਕਾਰੋਬਾਰੀ ਹੈਗਾ। ਹੁਣ ਸਾਡੇ ਹੌਜ਼ਰੀ ਵਪਾਰੀਆਂ ਨੂੰ ਪੁਲਿਸ ਵਾਲਿਆਂ ਦੇ ਦਫ਼ਤਰਾਂ ਤੋਂ ਫੋਨ ਆ ਰਿਹਾ ਵੀ ਲਾਲਾ ਜੀ, ਆਪਣੀ ਜ਼ਮੀਨ ਦੇ ਕਾਗਜ਼ ਲਿਆ ਰਹੇ ਹੋ ਜਾਂ ਅਸੀਂ ਆਈਏ ਤੁਹਾਡੇ ਕੋਲ? ਤੇ ਇਸ ਤਰ੍ਹਾਂ ਦੀ ਗੁੰਡਾਗਰਦੀ ਆਹ ਬਿਲਕੁਲ ਵੀ ਬਰਸ਼ਾ- ਬਰਦਾਸ਼ਤ ਕਰਨ ਦੇ ਕਾਬਿਲ ਨਹੀਂ ਹੈਗੀ। ਮੈਂ ਸਾਰੇ ਹੀ ਕੱਲ੍ਹ ਵੀ ਮੈਂ ਬੇਨਤੀ ਲਗਾਈ ਸੀ ਸਾਰੇ ਅ, ਮਾਨਯੋਗ ਪੁਲਿਸ ਅਫਸਰ ਸਾਹਿਬਾਨ ਨੂੰ, ਚਾਹੇ ਉਹ ਆਈਪੀਐਸ ਨੇ, ਚਾਹੇ ਪੀਪੀਐਸ ਨੇ। ਮੈਂ ਅ, ਅ, ਉਹਨਾਂ ਨੂੰ ਕਿਹਾ ਸੀਗਾ ਵੀ ਦੇਖੋ, ਸਰਕਾਰਾਂ ਆਉਂਦੀਆਂ ਜਾਂ ਜ- ਔਰ ਜਾਂਦੀਆਂ, ਤੁਹਾਨੂੰ ਸਰਕਾਰ ਨੇ ਅਗਰ ਇੱਕ ਜ਼ਿੰਮੇਵਾਰੀ ਦਿੱਤੀ ਹੈ ਐਜ਼ ਏ ਪੁਲਿਸ ਆਫੀਸਰ ਤੇ ਤੁਸੀਂ ਉਸ ਕੁਰਸੀ ਤੇ ਬੈਠ ਕੇ ਤੁਸੀਂ ਨਿਆਂ ਕਰੋ। ਸਰਕਾਰਾਂ ਦੇ ਨਾਦੀ ਨਾਦਰਸ਼ਾਹੀ ਫਰਮਾਨਾਂ ਦੇ ਮ- ਨੂੰ ਅ, ਬਿਲਕੁਲ ਨਾ ਮੰਨੋ। ਇੱਕ ਇਤਿਹਾਸ ਗਵਾਹ ਹੈਗਾ, ਜਦੋਂ ਜਦੋਂ ਪੁਲਿਸ ਵਿਭਾਗ ਦੇ ਅਫਸਰਸ ਨੇ ਸਰਕਾਰਾਂ ਦੁਆਰਾ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਇਹਨਾਂ ਨੇ ਉਹਦੇ ਉੱਪਰ ਐਕਟ ਅਪੌਨ ਕੀਤਾ ਹੈ ਤੇ ਉਹਨਾਂ ਨੂੰ ਵੀ ਜੇਲ੍ਹਾਂ ਦੀਆਂ ਅ, ਸਜ਼ਾਵਾਂ ਹੋਈਆਂ ਔਰ ਹਾਈ ਕੋਰਟ ਦੀਆਂ ਪੌੜੀਆਂ ਉਹਨਾਂ ਨੂੰ ਵੀ ਚੜ੍ਹਨੀਆਂ ਉਤਰਨੀਆਂ ਪਈਆਂ। ਇਸ ਕਾਰਨ ਤੁਸੀਂ ਨਿਆਂ ਕਰਿਓ। ਆਹ ਇਸ ਤਰ੍ਹਾਂ ਦੇ ਜਿਹੜੇ ਪੰਜਾਬੀਆਂ ਨੂੰ ਦੀ ਜ਼ਮੀਨਾਂ ਨੂੰ ਹੜਪਣ ਦੇ ਜਿਹੜੀ ਇਹਨਾਂ ਨੇ ਆਹ ਸਕੀਮ ਬਣਾਈ ਹੈਗੀ ਲੈਂਡ ਪੂਲਿੰਗ ਪਾਲਿਸੀ, ਉਸ ਦੇ ਉੱਪਰ ਬਿਲਕੁਲ ਵੀ ਕੋਈ ਗਲਤ ਕੰਮ ਨਾ ਕਰਿਓ, ਕਿਉਂਕਿ ਤੁਹਾਡੇ ਤੁਸੀਂ ਸਾਡੇ ਰਕਸ਼ਕ ਹੋ। ਜਿਹੜੀ ਪੁਲਿਸ ਹੁੰਦੀ ਹੈ ਉਹ ਸਾਡੀ ਆਮ ਨਾਗਰਿਕ ਦੀ ਰਕਸ਼ਕ ਹੈ। ਤੁਸੀਂ ਭਕਸ਼ਕ ਨਾ ਬਣ ਜਿਓ ਇਹਨਾਂ ਦੇ ਕਹਿਣੇ ਵਿੱਚ ਆ ਕੇ।
ਅੱਛਾ, ਕਿੰਨੇ ਕਿੰਨੇ ਕੁ ਸਾਥੀ ਤੁਹਾਡੇ ਜਿਨ੍ਹਾਂ ਨੂੰ ਦਾ ਫੋਨ ਕਾਲਸ ਆਈ ਹੈ?
ਦੇਖੋ, ਅੱਠ ਦਸ ਲੋਕਾਂ ਨੂੰ ਫੋਨ ਤੱਕ ਮੇਰੇ ਕੋਲ ਇਨਫੋਰਮੇਸ਼ਨ ਆਈ ਹੈਗੀ ਹੈ, ਅੱਠ ਦਸ ਸਾਡੇ ਵਪਾਰੀਆਂ ਨੂੰ ਆਪਣਾ ਫੋਨ ਆ ਕੇ ਉਹਨਾਂ ਨੂੰ ਧਮਕੀਆਂ ਦੇ ਅ, ਦਿੱਤੀਆਂ ਗਈਆਂ ਹੈਗੀਆਂ। ਕਈਆਂ ਨੂੰ ਥਾਣੇ ਵਿੱਚ ਬਿਠਾਇਆ ਵੀ ਗਿਆ ਹੈਗਾ, ਉਸ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਉਹਨਾਂ ਨੂੰ ਉੱਥੋਂ ਦੀ ਛੱਡਿਆ ਵੀ ਗਿਆ ਹੈਗਾ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਖਬਰਾਂ ਸ਼ਹਿਰ ਦੇ ਵਿੱਚ ਬਹੁਤ ਚਰਚਾ ਦਾ ਅ, ਇੱਕ ਹੌਟ ਵਿਸ਼ਾ ਬਣਿਆ ਦਾ ਹੈਗਾ। ਤੇ ਆਹ ਜਿਹੜੀ ਸਰਕਾਰ ਅ, ਦੇਖੋ, ਅਸੀਂ ਇੱਕ ਮਰਿਆਦਾ ਤੱਕ ਨਹੀਂ ਅਸੀਂ ਲੜ ਸਕਦੇ ਹੈਗੇ ਹਾਂ, ਪਰੰਤੂ ਅਸੀਂ ਅੱਜ ਕਿਸਾਨ ਭਰਾਵਾਂ ਦੀ, ਜ਼ਿਮੀਂਦਾਰਾਂ ਦੀ ਜ਼ਮੀਨਾਂ ਨੂੰ ਵੀ ਆਹ ਜ਼ਬਤ ਕਰ ਰਹੇ ਨੇ ਜਬਰਨ, ਤੇ ਉਹ ਸਾਡੇ ਨਾਲ ਆ ਕੇ ਖਲੋ ਗਏ ਨੇ ਤੇ ਅਸੀਂ ਉਹਨਾਂ ਦੇ ਨਾਲ ਖਲੋ ਗਏ। ਅਸੀਂ ਮਿਲ ਕੇ ਆਹ ਬਿੱਲ ਨੂੰ ਰਿਜੈਕਟ ਕਰਾਵਾਂਗੇ ਜੋ ਕੱਲ੍ਹ।
ਸੰਘਰਸ਼ ਦੇ ਵਿੱਚੋਂ ਕਿ ਅਸੀਂ ਉਹ ਰਿਜੈਕਟ ਕਰ ਚੁੱਕੇ ਹਾਂ, ਕੋਈ ਤਾਂ ਸਿਲੈਕਟ ਕਰਕੇ ਦੇਖੀਏ। ਚੌਥੀ ਪਾਰਟੀ ਵੀ ਉਸੇ ਤਿੰਨਾਂ ਪਾਰਟੀਆਂ ਦੀ ਗੇਮ 'ਚ ਭਾਈਵਾਲ। ਹੁਣ ਜਦੋਂ ਇਲੈਕਸ਼ਨਾਂ ਦੇ ਪੀਰੀਅਡ ਤੁਸੀਂ ਪੁਰਾਣੀਆਂ ਪਾਲਿਸੀਆਂ ਕੱਢ ਕੇ ਦੇਖ ਲਓ, ਜਿੱਥੇ ਜਿੱਥੇ।